ਕਿਉਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਸਪੀਡ 'ਚ ਲਿਖਣਾ ਜ਼ਰੂਰੀ ਆ। ਕੋਈ ਵੀ ਕਲਾਸ ਹੋਵੇ, ਭਾਵੇਂ ਜੀਐਸ ਦੀ ਕਲਾਸ ਹੋਵੇ, ਆਪਸ਼ਨਲ ਦੀ ਕਲਾਸ ਹੋਵੇ, ਹੈ ਨਾ, ਉਹਦੇ ਵਿੱਚ ਮੈਂ ਲਗਾਤਾਰ ਸਪੀਡ ਤੇ ਲਿਖਣ ਤੇ ਫੋਕਸ ਮੇਰਾ ਰਹਿੰਦਾ ਹੈਗਾ ਵੀ ਜ਼ਿਆਦਾ ਤੇਜ਼ ਲਿਖਵਾਵਾਂ ਤਾਂ ਕਿ ਬੱਚਿਆਂ ਦੀ ਸਪੀਡ ਕਲਾਸ ਦੇ ਵਿੱਚ ਹੀ ਬਣ ਜਾਏ। ਕਿਉਂਕਿ ਦੇਖੋ, ਇੱਕ ਦਿਨ ਦੇ ਵਿੱਚ ਸਪੀਡ ਨਹੀਂ ਇਨਕਰੀਜ਼ ਹੁੰਦੀ, ਕਈ ਦਿਨ ਪ੍ਰੈਕਟਿਸ ਕਰਨੀ ਪੈਂਦੀ ਆ। ਰੈਗੂਲਰ ਜਦੋਂ ਅਸੀਂ ਸਪੀਡ 'ਚ ਲਿਖਣਾ ਸ਼ੁਰੂ ਕਰਦੇ ਹਾਂ ਤਾਂ ਜਾ ਕੇ ਸਾਡੀ ਸਪੀਡ ਇਨਕਰੀਜ਼ ਹੁੰਦੀ ਆ, ਹੈ ਨਾ। ਹੁਣ ਤੁਹਾਡੇ ਕੋਲ ਜਿਵੇਂ ਤਿੰਨ ਤਰ੍ਹਾਂ ਦੇ ਸਵਾਲ ਨੇ। ਇੱਕ ਸਵਾਲ ਹੈਗਾ ਤੁਹਾਡੇ ਕੋਲ ਦਸ ਮਾਰਕਸ ਦਾ, ਹੈ ਨਾ, ਦਸ ਨੰਬਰ ਦਾ ਤੁਹਾਡੇ ਕੋਲ ਸਵਾਲ ਆ। ਇਸ ਸਵਾਲ ਦੇ ਵਿੱਚ ਤੁਸੀਂ ਇੱਕ ਸੌ ਪੰਜਾਹ ਵਰਡਸ ਦੇ ਵਿੱਚ ਲਿਖਣਾ ਹੈਗਾ, ਤਾਂ ਤੁਸੀਂ ਤਿੰਨ ਪੈਰਾਗ੍ਰਾਫ ਯੂਜ਼ ਕਰ ਸਕਦੇ ਹੋ ਤੇ ਤੁਹਾਡੇ ਕੋਲ ਇਸ ਸਵਾਲ ਨੂੰ ਲਿਖਣ ਲਈ ਸੱਤ ਮਿੰਟ ਦਾ ਸਮਾਂ। ਤੁਸੀਂ ਕਹੋਗੇ, ਸਰ, ਕੀ U P S C ਨੇ ਦੇ ਰੱਖਿਆ? ਨਹੀਂ, ਮੈਂ ਕੱਢ ਕੇ ਦਿੱਤਾ, ਕਿਸੇ ਹੋਰ ਟੀਚਰ ਨੇ ਦੱਸਿਆ ਵੀ ਨਹੀਂ ਹੈਗਾ ਵੀ ਕਿੰਨਾ ਟਾਈਮ ਤੁਹਾਡੇ ਕੋਲ ਇੱਕ ਸਵਾਲ ਨੂੰ ਲੈ ਕੇ ਹੈਗਾ। ਤੁਸੀਂ ਭਾਵੇਂ ਚੈੱਕ ਕਰਕੇ ਦੇਖ ਲਿਓ, ਜਿੰਨੀਆਂ ਵੀਡੀਓ, ਮੇਰੀ ਵੀਡੀਓ ਤੋਂ ਬਾਅਦ ਕਿਸੇ ਦੀ ਵੀਡੀਓ ਆਈ ਹੋਵੇ ਫੇਰ ਗੱਲ ਹੈ, ਪਰ ਪਹਿਲਾਂ ਨਹੀਂ ਦੱਸਿਆ ਕਿਸੇ ਨੇ। ਜਦ ਤੱਕ ਟਾਈਮ ਹੀ ਨਹੀਂ ਪਤਾ ਲੱਗੂਗਾ, ਬੱਚਾ ਕਰੇਗਾ ਕਿਵੇਂ? ਦਸ ਨੰਬਰ ਦੇ ਸਵਾਲ ਨੂੰ ਤੁਸੀਂ ਕਿਹੜੇ ਚੀਜ਼ਾਂ ਨੇ ਯਾਦ ਰੱਖੋਗੇ? ਤਿੰਨ ਤਰ੍ਹਾਂ ਦੇ ਸਵਾਲ ਨੇ। ਪਹਿਲਾ ਟਾਈਪ ਮੈਂ ਤੁਹਾਡੇ ਸਾਹਮਣੇ ਰੱਖਤਾ, ਟਾਈਪ ਇੱਕ। ਦਸ ਨੰਬਰ ਦਾ ਸਵਾਲ ਆਏ, ਇਹਦੇ ਵਿੱਚ ਤੁਸੀਂ ਇੱਕ ਸੌ ਪੰਜਾਹ ਵਰਡਸ ਲਿਖਣੇ ਨੇ, ਤਿੰਨ ਪੈਰਾਗ੍ਰਾਫ ਤੋਂ ਜ਼ਿਆਦਾ ਤੁਹਾਡਾ ਕੰਟੈਂਟ ਨਹੀਂ ਹੋਣਾ ਚਾਹੀਦਾ ਤੇ ਸੱਤ ਮਿੰਟ ਦਾ ਤੁਹਾਡੇ ਕੋਲ ਸਮਾਂ। ਸੱਤ ਮਿੰਟ ਕੀ ਹੁੰਦੇ ਆ, ਸੋਚ ਕੇ ਦੇਖੋ, ਪਤਾ ਹੀ ਨਹੀਂ ਲੱਗਣਾ ਕਦੋਂ ਖਤਮ ਹੋ ਜਾਣੇ। ਠੀਕ ਹੈ। ਦੂਸਰੇ ਟਾਈਪ ਦੇ ਸਵਾਲ ਦੀ ਅਗਰ ਮੈਂ ਗੱਲ ਕਰਾਂ, ਸੈਕਿੰਡ ਟਾਈਪ ਜਿਹੜਾ ਹੈਗਾ ਤੁਹਾਡਾ, ਉਹ ਹੈਗਾ ਪੰਦਰਾਂ ਨੰਬਰ ਦੇ ਸਵਾਲ ਵਾਲਾ, ਪੰਦਰਾਂ ਮਾਰਕਸ। ਇਹਦੇ ਵਿੱਚ ਤੁਸੀਂ ਦੋ ਸੌ ਪੰਜਾਹ ਵਰਡਸ ਲਿਖਣੇ ਨੇ। ਤੁਸੀਂ ਕਹੋਗੇ, ਸਰ, ਇਹ ਦੋ ਸੌ ਪੰਜਾਹ ਵਰਡਸ U P S C ਨੇ? ਨਹੀਂ, ਤੁਸੀਂ U P S C ਦਾ ਮੇਨਸ ਐਗਜ਼ਾਮੀਨੇਸ਼ਨ ਦੇਖੋ G S ਦਾ, ਉਹਦੇ ਵਿੱਚ ਪੰਦਰਾਂ ਨੰਬਰ ਦੇ ਸਵਾਲ ਨੇ ਤੇ ਦਸ ਨੰਬਰ ਦੇ ਸਵਾਲ ਨੇ। ਜਿਹੜੇ ਪੰਦਰਾਂ ਨੰਬਰ ਦੇ ਸਵਾਲ ਨੇ G S ਇੱਕ, ਦੋ, ਤਿੰਨ, ਚਾਰ ਦੇ ਵਿੱਚ, ਉਹਦੇ ਵਿੱਚ ਤੁਸੀਂ ਢਾਈ ਸੌ ਵਰਡ 'ਚ ਲਿਖਿਆ, ਉਹਨਾਂ ਨੇ ਲਿਖਿਆ ਹੋਇਆ ਸ਼ਬਦ ਸੀਮਾ ਦੋ ਸੌ ਪੰਜਾਹ ਵਰਡਸ। ਤੇ ਜਿਹੜੇ ਇੱਧਰ ਨੇ ਦਸ ਨੰਬਰ ਵਾਲੇ, ਉਹਦੇ ਲਈ ਜਿਹੜੀ ਵਰਡ ਲਿਮਿਟ ਹੈਗੀ ਆ, ਉਹ ਇੱਕ ਸੌ ਪੰਜਾਹ ਵਰਡਸ ਦਿੱਤੀ ਹੋਈ। ਉੱਥੋਂ ਮੈਂ ਇਹ ਕੱਢਿਆ ਹੈਗਾ ਵੀ ਹਾਂ, ਤੁਹਾਡੇ ਕੋਲ ਤੁਸੀਂ ਕਿੰਨਾ ਵਰਡ ਲਿਖਣੇ ਹੈਗੇ ਆ। ਸੈਕਿੰਡ ਟਾਈਪ ਦਾ ਜਿਹੜਾ ਕੁਐਸਚਨ ਹੈਗਾ, ਪੰਦਰਾਂ ਮਾਰਕਸ ਦਾ ਕੁਐਸਚਨ ਹੈਗਾ, ਦੋ ਸੌ ਪੰਜਾਹ ਵਰਡਸ ਲਿਖਣੇ ਆ। ਇਹਦਾ ਮਤਲਬ ਮੈਕਸਿਮਮ ਪੈਰਾ ਪੰਜ ਪੈਰਾਗ੍ਰਾਫ ਹੋਣੇ ਚਾਹੀਦੇ ਆ। ਪੰਜ ਪੈਰਾਗ੍ਰਾਫ ਦਾ ਇਹਦਾ ਕੀ ਮਤਲਬ ਹੋ ਗਿਆ? ਇੱਕ ਪੁਆਇੰਟ ਪੰਜ ਪੇਜਸ। ਇਹਦਾ ਕੀ ਮਤਲਬ ਹੋ ਗਿਆ? ਦੋ ਪੁਆਇੰਟ ਪੰਜ ਪੇਜਸ। ਹੋਰ ਕਿੰਨਾ ਤੋੜ ਕੇ ਦਵਾਂ ਤੁਹਾਨੂੰ, ਦੱਸੋ? ਇੱਥੇ ਪੰਜ ਪੈਰਾਗ੍ਰਾਫ ਤੇ ਟਾਈਮ ਹੈਗਾ ਤੁਹਾਡੇ ਕੋਲ ਗਿਆਰਾਂ ਮਿੰਟ। ਚਾਹੋ ਤਾਂ ਕਾਊਂਟ ਕਰਕੇ ਦੇਖ ਲਿਓ, ਜੇ ਗਲਤ ਲੱਗੇ ਤੁਹਾਨੂੰ ਮੈਂ ਦੱਸ ਦਿਆਂ। ਤਾਂ ਜਾ ਕੇ ਤੁਹਾਡਾ ਤਿੰਨ ਘੰਟੇ, ਦੋ ਘੰਟੇ ਤੇ ਪਚਵੰਜਾ ਜਾਂ ਛਪੰਜਾ ਮਿੰਟ ਦੇ ਵਿੱਚ ਪੇਪਰ ਹੋਣਾ, ਜੇ ਤੁਸੀਂ ਇਸ ਰੂਟੀਨ ਨੂੰ ਫੋਲੋ ਕਰੋਗੇ। ਨਹੀਂ ਤਾਂ ਨਹੀਂ ਹੋਣਾ, ਰਹਿ ਜਾਣਾ। ਠੀਕ ਹੈ। ਤੀਜੇ ਤਰ੍ਹਾਂ ਦੇ ਸਵਾਲ ਦੀ ਮੈਂ ਗੱਲ ਕਰਾਂ, ਥਰਡ ਟਾਈਪ ਜਿਹੜਾ ਹੈਗਾ ਉਹਦੀ ਮੈਂ ਗੱਲ ਕਰਾਂ, ਸਵਾਲ ਤੁਹਾਡੇ ਕੋਲ ਇਹ ਜੀਐਸ ਦੇ ਪੇਪਰਾਂ 'ਚ ਨਹੀਂ ਹੈਗਾ, ਇਹ ਤੁਹਾਡੇ ਕੋਲ ਯੂਪੀ ਆਪਸ਼ਨਲ ਦੇ ਪੇਪਰਾਂ ਦੇ ਵਿੱਚ ਹੈਗਾ। ਵੀਹ ਮਾਰਕਸ ਦਾ ਕੁਐਸਚਨ ਹੈਗਾ। ਥਰਡ ਕੁਐਸਚਨ ਜਿਹੜਾ ਹੈਗਾ, ਇਹਦੇ ਵਿੱਚ ਤੁਸੀਂ ਕਿੰਨਾ ਲਿਖਣਾ ਹੈਗਾ? ਤਕਰੀਬਨ ਤਿੰਨ ਸੌ ਤੋਂ ਸਾਢੇ ਤਿੰਨ ਸੌ ਵਰਡ।
ਇਹਦਾ ਮਤਲਬ ਕੀ ਹੈਗਾ? ਇਹਦਾ ਮਤਲਬ ਹੈਗਾ ਤੁਸੀਂ ਲਿਖਣਾ ਹੈਗਾ ਤਿੰਨ ਪੇਜਸ ਦੇ ਆਸ-ਪਾਸ। ਕਿੰਨੇ ਪੈਰਾਗ੍ਰਾਫ ਹੋ ਜਾਣਗੇ? ਛੇ ਪੈਰਾਗ੍ਰਾਫ, ਤਿੰਨ ਪੇਜ ਹੋ ਜਾਣੇ ਤੁਹਾਡੇ। ਤੁਹਾਡੇ ਕੋਲ ਟਾਈਮ ਹੈਗਾ ਚੌਦਾਂ ਮਿੰਟ ਦਾ। ਹੁਣ ਤੁਸੀਂ ਦੇਖ ਲਓ, ਜਿਹੜਾ ਵੀਹ ਨੰਬਰ ਦਾ ਸਵਾਲ ਹੈ ਨਾ, ਉਹਦੇ ਲਈ ਤੁਹਾਡੇ ਕੋਲ ਚੌਦਾਂ ਮਿੰਟ ਨੇ। ਛੋਟੇ ਸਵਾਲਾਂ ਲਈ ਤਾਂ ਟਾਈਮ ਹੈ ਹੀ ਨਹੀਂ, ਸੱਤ ਮਿੰਟ ਚ ਲਿਖਣਾ। ਤੁਸੀਂ ਮੰਨ ਲਓ ਘਰੇ ਬੈਠ ਕੇ ਲਿਖ ਰਹੇ ਹੋ ਜਾਂ ਮੈਂ ਬੋਲ ਰਿਹਾ, ਤੁਹਾਡੇ ਕੋਲ ਤੁਹਾਨੂੰ ਕੰਟੈਂਟ ਮਿਲ ਰਿਹਾ, ਤਾਂ ਵੀ ਤੁਹਾਡੀ ਸਪੀਡ ਸਲੋ ਆ ਮੰਨ ਲਓ। ਉੱਥੇ ਤਾਂ ਤੁਸੀਂ ਆਪ ਸੋਚਣਾ, ਕੁਐਸਚਨ ਨੂੰ ਐਨਾਲਿਸਿਸ ਕਰਨਾ, ਆਪਣੇ ਵੱਲੋਂ ਕੰਟੈਂਟ ਕ੍ਰੀਏਟ ਕਰਨਾ, ਫਿਰ ਲਿਖਣਾ। ਪੰਜਾਬੀ ਲਿਟਰੇਚਰ ਦੀ ਖੂਬਸੂਰਤੀ ਹੈ, ਕੰਟੈਂਟ ਇੰਨਾ ਦੇ ਦੇਣਾ ਮੈਂ ਤੁਹਾਨੂੰ, ਤੁਹਾਨੂੰ ਆਪ ਸੋਚਣ ਦੀ ਲੋੜ ਹੀ ਨਹੀਂ ਪੈਂਦੀ, ਸਿਰਫ ਰੱਟਾ ਮਾਰੋ, ਤੁਹਾਡਾ ਹੋ ਜਾਣਾ ਕੰਮ। ਵਧੀਆ ਤਰੀਕੇ ਨਾਲ ਤਿਆਰ ਕਰ ਲਓ ਕੰਟੈਂਟ ਨੂੰ, ਤੁਹਾਨੂੰ ਕੋਈ ਕਮੀ ਨਹੀਂ ਆਣੀ ਕਿਸੇ ਵੀ ਸਵਾਲ ਨੂੰ ਡੀਲ ਕਰਨ 'ਚ। ਪਰ ਫਿਰ ਵੀ ਸਪੀਡ ਤਾਂ ਵਧਾਉਣੀ ਪੈਣੀ। ਤੇ ਜੇ ਤੁਸੀਂ ਸਪੀਡ ਵਧਾਉਣ ਲਈ ਸੋਚਦੇ ਹੋ, ਹੈ ਨਾ, ਜੇ ਕਈ ਬੱਚਿਆਂ ਦਾ ਇਦਾਂ ਦਾ ਹੁੰਦਾ ਵੀ ਸਰ ਸਪੀਡ ਜਿਹੜੀ ਹੈਗੀ ਆ ਸਲੋ ਹੋਣੀ ਚਾਹੀਦੀ ਆ ਜਾਂ ਆਪਾਂ ਥੋੜਾ ਲਿਖ, ਸਟਾਰਟਿੰਗ 'ਚ ਮੈਂ ਸਲੋ ਹੀ ਰੱਖਦਾ। ਪਰ ਤੁਸੀਂ ਤੁਹਾਨੂੰ ਜੇ ਤੁਹਾਡੇ ਚੋਂ ਕੋਈ ਬੱਚਾ ਜੀਐਸ 'ਚ ਹੈ ਹੀ, ਖੈਰ ਜਸਵਿੰਦਰ ਹੈਗੀ ਆ ਜਾਂ ਹੋਰ ਵੀ ਬੱਚੇ ਹੈਗੇ ਨੇ, ਤੇ ਉਹ ਬੱਚੇ ਜਾਣਦੇ ਨੇ ਵੀ ਸ਼ੁਰੂ 'ਚ ਜਦੋਂ ਉਹਨਾਂ ਨੇ ਸਭ ਤੋਂ ਪਹਿਲੀ ਕਲਾਸ ਮੇਰੀ ਜੀਐਸ ਦੀ ਕੀਤੀ ਸੀ ਨਾ, ਉਹਨਾਂ ਨੂੰ ਇਹ ਲੱਗਿਆ ਸੀਗਾ, ਤੇ ਮੈਂ ਐਕਚੁਅਲੀ ਡਿਫਰੈਂਟ ਡਿਫਰੈਂਟ ਪਲੇਟਫਾਰਮ ਤੇ ਮੈਂ ਪੜ੍ਹਾਇਆ ਵੀ ਹੋਇਆ, ਤੇ ਉੱਥੇ ਵੀ ਮੈਂ ਜਦੋਂ ਪਹਿਲੀ ਕਲਾਸ ਉਹਨਾਂ ਕੋਲ ਕਰ ਰਿਹਾ ਸੀਗਾ ਤੇ ਉਹ ਫਸਟ ਡੇ ਨਾ ਤੀਹ ਪੈਂਤੀ ਬੱਚੇ ਕਲਾਸ ਦੇ ਵਿੱਚ ਬੈਠੇ ਹੋਏ ਸੀਗੇ ਆਫਲਾਈਨ 'ਚ, ਤੇ ਆਨਲਾਈਨ 'ਚ ਤਾਂ ਚਲੋ ਬਥੇਰੇ ਬੱਚੇ ਹੁੰਦੇ ਹੀ ਸੀ। ਤੇ ਜਦੋਂ ਮੈਂ ਇੰਨੇ ਸਾਰੇ ਬੱਚੇ ਬੈਠੇ ਹੋਏ ਸੀ ਤੇ ਮੈਂ ਲਿਖਾਉਣਾ ਸ਼ੁਰੂ ਕੀਤਾ ਕਲਾਸ ਕਰਨ, ਤਾਂ ਉਹ ਪਹਿਲੇ ਦਿਨ ਉਹਨਾਂ ਨੂੰ ਲੱਗਿਆ ਵੀ ਯਾਰ ਸਰ ਬਹੁਤ ਤੇਜ਼ ਲਿਖਵਾ ਰਹੇ ਆ। ਕਿਉਂਕਿ ਉੱਥੇ ਕੀ ਹੁੰਦਾ, ਜਿਵੇਂ ਹੁਣ ਇੱਥੇ ਤਾਂ ਫਿਰ ਵੀ ਆਪਣਾ ਇੰਸਟੀਟਿਊਟ ਆ, ਹੈ ਨਾ, ਆਪਣਾ ਡਿਸੀਜਨ ਆ, ਮੈਂ ਕਿੰਨੀਆਂ ਵੀ ਕਲਾਸਿਸ ਲੈ ਸਕਦਾ, ਕੋਈ ਹੋਰ ਨਹੀਂ ਦੱਸ ਸਕਦਾ ਮੈਨੂੰ ਇੱਥੇ। ਬਟ ਉੱਥੇ ਤਾਂ ਉਹਨਾਂ ਦਾ ਲਿਮਿਟੇਸ਼ਨ ਹੁੰਦਾ ਵੀ ਤੁਸੀਂ ਪੈਂਤੀ ਕਲਾਸ ਦੇ ਵਿੱਚ, ਚਾਲੀ ਕਲਾਸ ਦੇ ਵਿੱਚ ਪੋਲਿਟੀ ਖਤਮ ਕਰਨੀ ਆ, ਪੈਂਤੀ ਚਾਲੀ 'ਚ ਜਾਂ ਪੰਤਾਲੀ 'ਚ ਤੁਸੀਂ ਇਕਨੋਮੀ ਖਤਮ ਕਰਨੀ ਆ, ਐਦਾਂ ਹੁੰਦਾ। ਫਿਰ ਟੀਚਰ ਥੋੜਾ ਜਿਹਾ ਦੋਨੋਂ ਚੀਜ਼ਾਂ ਲੈ ਕੇ ਚੱਲਦਾ ਹੁੰਦਾ। ਮੈਂ ਲਿਖਾਉਣਾ ਇਸ ਕਰਕੇ ਆ, ਉਹਦਾ ਇੱਕ ਕਾਰਨ ਆ, ਮੈਂ ਕਿੰਨਾ ਵੀ ਸਮਝਾ ਲਾਂ, ਕਿੰਨਾ ਹੀ ਵਧੀਆ ਤਰੀਕੇ ਨਾਲ ਸਮਝਾ ਲਾਂ, ਤੁਹਾਡੇ ਕੋਲ ਕੰਟੈਂਟ ਤਾਂ ਹੋਣਾ ਚਾਹੀਦਾ ਲਿਖਣ ਲਈ। ਅਲਟੀਮੇਟਲੀ ਤਾਂ ਲਿਖਣ ਦੀ ਲੜਾਈ ਆ, ਮੇਨਸ ਐਗਜ਼ਾਮੀਨੇਸ਼ਨ ਦੇ ਵਿੱਚ ਤੁਹਾਡਾ ਓਰਲ ਟੈਸਟ ਥੋੜੀ ਆ, ਲਿਖਣਾ ਪੈਣਾ ਉੱਥੇ। ਅੱਜ ਮੈਂ ਤੁਹਾਨੂੰ ਸਮਝਾ ਕੇ ਤਿੰਨ ਮਹੀਨੇ ਮੈਂ ਤਿਆਰੀ ਕਰਾ ਕੇ ਛੱਡਦਾ ਤੇ ਮੈਂ ਤੁਹਾਨੂੰ ਲਿਖਾਵਾਂ ਨਾ, ਮੈਂ ਕਹਾਂ ਵੀ ਹਰ ਕੋਈ ਟੌਪਿਕ ਨੂੰ ਅਸੀਂ ਸਮਝਾਂਗੇ। ਕਈ ਮਹਾਰਥੀ ਬਣਦੇ ਨਾ ਟੀਚਰ, ਉਹ ਕਹਿੰਦੇ ਹਰ ਟੌਪਿਕ ਨੂੰ ਸਮਝਾ ਤਾਂ ਲਓ, ਚਲੋ ਮੈਂ ਸਮਝਾ ਦੇਣਾ, ਮੈਨੂੰ ਕੀ, ਮੇਰੇ ਲਈ ਸੌਖਾ। ਜਿਸ ਟੌਪਿਕ ਨੂੰ ਲਿਖਾਉਣ ਲਈ ਮੈਨੂੰ ਅੱਧਾ ਘੰਟਾ ਘੰਟਾ ਲੱਗ ਜਾਂਦਾ, ਉਸ ਟੌਪਿਕ ਨੂੰ ਮੈਂ ਪੰਜ ਮਿੰਟ 'ਚ ਸਮਝਾ ਕੇ ਅੱਗੇ ਵਧ ਸਕਦਾ। ਬਣਾ ਕੇ ਲਿਖ ਲਓਗੇ ਆਪਣੇ ਸ਼ਬਦਾਂ 'ਚ? Not possible. ਤੇ ਤੁਸੀਂ ਕਹੋਗੇ ਸਰ ਗੱਲ ਆਪਸ਼ਨਲ ਦੀ, ਆਪਸ਼ਨਲ ਦੀ ਗੱਲ ਨਹੀਂ ਹੈਗੀ, ਹਰ ਜੀਐਸ ਦੇ ਪੇਪਰ 'ਚ ਵੀ ਇਦਾਂ ਹੀ ਹੁੰਦਾ, ਨਹੀਂ ਲਿਖਿਆ ਜਾਂਦਾ।
U P S C ਦੇ ਮੇਨਸ ਐਗਜ਼ਾਮੀਨੇਸ਼ਨ ਦੇ ਵਿੱਚੋਂ ਕਈ ਸਵਾਲ ਪੁੱਛੇ, ਇਕਨੋਮੀ ਚ, ਪੋਲਿਟੀ ਚ, ਕੋਈ ਵੀ ਲੈ ਲਓ, ਕੋਈ ਵੀ ਟੌਪਿਕ ਲੈ ਲਓ। ਕਨਸਟੀਟਿਊਸ਼ਨਲ ਮੋਰੈਲਿਟੀ ਕੁਝ ਦਿਨ ਪਹਿਲਾਂ ਆਨਸਰ ਰਾਈਟਿੰਗ ਬੈਚ ਦੇ ਵਿੱਚ ਕਰਾਇਆ, ਉਹ ਜੀ ਐਸ ਟੂ ਦੇ ਵਿੱਚ ਪੇਪਰ ਸੀਗਾ। ਚਲੋ ਹੋਰ ਲੈ ਲਓ, ਹੋਰ ਟੌਪਿਕ ਲੈ ਲਓ ਜਿਹੜਾ ਤੁਹਾਨੂੰ ਲੱਗਦਾ ਵੀ ਹਾਂ ਤੁਸੀਂ ਲਿਖ ਸਕਦੇ ਹੋ। ਜਿਵੇਂ ਸਸਟੇਨੇਬਲ ਡਿਵੈਲਪਮੈਂਟ ਹੈ, ਇਨਕਲੂਸਿਵ ਡਿਵੈਲਪਮੈਂਟ ਹੈ, ਇਹਨਾਂ ਦੋਨਾਂ ਨੂੰ ਲੈ ਕੇ ਮੈਂ ਇਕਨੋਮੀ ਚ ਕਰਾਉਣਾ ਹੁੰਦਾ। ਜ਼ਿਆਦਾਤਰ ਇਕਨੋਮੀ ਵਾਲੇ ਟੀਚਰ ਇਹਨੂੰ ਛੱਡ ਦਿੰਦੇ ਆ ਐਨਵਾਇਰਮੈਂਟ ਦੇ ਟੀਚਰ ਲਈ, ਮੈਂ ਇਕਨੋਮੀ 'ਚ ਹੀ ਕਰਵਾ ਦਿੰਦਾ। ਤੇ ਸਸਟੇਨੇਬਲ ਡਿਵੈਲਪਮੈਂਟ ਮੈਂ ਕਿੰਨਾ ਕਹਿ ਵੀ ਇਹ ਇਦਾਂ ਹੀ ਹੈਗੀ ਆ, ਇਹ ਫਿਊਚਰ ਜਨਰੇਸ਼ਨ ਨੂੰ ਧਿਆਨ ਰੱਖ ਕੇ ਉਹ ਕਰਨਾ, ਬੱਚੇ ਕੋਲ ਵਰਡ ਨਹੀਂ ਆਣਗੇ ਜਦੋਂ ਪੇਪਰ ਲਿਖੇਗਾ ਉਹ। ਪੇਪਰ ਲਿਖਣ ਲਈ ਉਹਦੇ ਕੋਲ ਵਰਡ ਹੋਣਾ ਚਾਹੀਦਾ ਹੈਗਾ, ਇਸ ਕਰਕੇ ਉਹਦੇ ਕੋਲ ਉਹਨੂੰ ਕੰਟੈਂਟ ਦੇਣਾ ਜ਼ਰੂਰੀ ਆ। ਇਸ ਕਰਕੇ ਮੈਂ ਆਪਣੀ ਸ਼ੈਲੀ ਇਦਾਂ ਦੀ ਰੱਖਦਾ ਵੀ ਕੋਈ ਵੀ ਟੌਪਿਕ ਮੈਂ ਲਾ ਪਹਿਲਾਂ ਉਹਨੂੰ ਸਮਝਾ ਲਾਂ, ਫਿਰ ਲਿਖਾ ਲਾਂ, ਫਿਰ ਪੜ੍ਹਾ ਸਮਝਾ ਲਾਂ, ਫਿਰ ਲਿਖਾਵਾਂ, ਤਾਂ ਕਿ ਦੋਨੋਂ ਚੀਜ਼ਾਂ ਹੋ ਜਾਣ, ਹੈ ਨਾ। ਦੋ ਤਰ੍ਹਾਂ ਦੇ ਹੀ ਟੀਚਰ ਮਿਲਣਗੇ ਤੁਹਾਨੂੰ, ਜਾਂ ਤਾਂ ਕੰਪਲੀਟਲੀ ਕੋਈ ਸਮਝਾ ਰਿਹਾ ਜਾਂ ਕੰਪਲੀਟਲੀ ਕੋਈ ਲਿਖਵਾ ਰਿਹਾ, ਪਰ ਮੈਂ ਮਿਡ ਦਾ ਵੇ ਜ਼ਿਆਦਾ ਫੋਲੋ ਕਰਦਾ। ਦੂਸਰੀ ਗੱਲ, ਹੁਣ ਜੇ ਮੈਂ ਮੈਂ ਤੁਹਾਨੂੰ ਗੱਲ ਦੱਸ ਰਿਹਾ ਸੀਗਾ ਵੀ ਉਹਦੇ 'ਚ ਪਹਿਲੀ ਕਲਾਸ 'ਚ ਬੱਚਿਆਂ ਨੂੰ ਲੱਗਿਆ ਵੀ ਸਰ ਸਰ ਤੇਜ਼ ਲਿਖਵਾ ਰਿਹਾ, ਦੂਜੀ ਕਲਾਸ, ਦੋ ਤਿੰਨ ਕਲਾਸਿਸ ਹੋ ਗਈਆਂ, ਜਿਹੜੇ ਬੱਚੇ ਸਮਝਦੇ ਸੀ ਮੇਰੀ ਗੱਲ ਉਹ ਤਾਂ ਠੀਕ ਆ, ਫਿਰ ਇੱਕ ਦੋ ਨੇ ਜਾ ਕੇ ਕਿਹਾ ਕਿ ਸਰ ਤੂੰ ਕਹੋ ਵੀ ਸਲੋ ਲਿਖਾਣ, ਸਾਡੇ ਤੋਂ ਲਿਖਿਆ ਨਹੀਂ ਜਾਂਦਾ। ਫਿਰ ਮੈਂ ਉਹਨਾਂ ਨੂੰ ਕਲਾਸ 'ਚ ਸਮਝਾਇਆ, ਮੈਂ ਕਿਹਾ ਵੀ ਇਹ ਤੁਹਾਡਾ ਸਿਸਟਮ, ਇੰਨੇ 'ਚ ਤੁਸੀਂ ਕੁਐਸਚਨ ਲਿਖਣਾ ਉੱਥੇ, is it possible? ਤੁਸੀਂ ਲਿਖ ਪਾਓਗੇ ਇਦਾਂ? ਤੇ ਜੇ ਤੁਸੀਂ ਸਲੋ ਲਿਖਣ ਦੇ ਪੁਆਇੰਟ ਆਫ ਵਿਊ ਨਾਲ ਚੱਲੋਗੇ, ਤੁਹਾਡੇ ਦੋ ਲਾਸ ਨੇ। ਇੱਕ ਤਾਂ ਤੁਸੀਂ ਪੂਰਾ ਨਹੀਂ ਲਿਖ ਪਾਓਗੇ, ਮੇਰਾ ਕੀ ਹੈ ਮੈਂ ਤਾਂ ਛੋਟਾ ਕਰ ਦੂੰਗਾ। ਕਿਸੇ ਟੌਪਿਕ 'ਚ ਮੰਨ ਲਓ ਮੈਂ ਦੋ ਪੇਜ ਲਿਖਾਣੇ, ਮੈਂ ਇੱਕ ਹੀ ਲਿਖਾਊਂਗਾ, ਅੱਧਾ ਹੀ ਲਿਖਾਊਂਗਾ, ਤੁਸੀਂ ਫਿਰ ਨਹੀਂ ਕਹਿ ਸਕਦੇ ਨਾ ਮੈਨੂੰ ਕੁਛ, ਤੁਹਾਨੂੰ ਪਤਾ ਹੀ ਆ ਵੀ ਹਾਂ ਅਸੀਂ ਖੁਦ ਹੀ ਸਪੀਡ ਨੂੰ ਲੈ ਕੇ ਇਸ਼ੂ ਕੀਤਾ। ਤੇ ਜੇ ਤੁਸੀਂ ਥੋੜਾ ਜਿਹਾ ਜ਼ਿਆਦਾ ਲਿਖ ਲਓਗੇ, ਤੁਹਾਨੂੰ ਕੰਟੈਂਟ ਵੀ ਮੈਂ ਪੂਰਾ ਲਿਖਾ ਦੇਣਾ ਤੇ ਦੂਸਰਾ ਤੁਹਾਡੀ ਸਪੀਡ ਵੀ ਇਨਕਰੀਜ਼ ਹੋ ਜਾਣੀ। ਉਹ ਫਸਟ ਡੇ ਜਿੰਨਾ ਬੱਚੇ ਕੋ ਕੁੜੀਆਂ ਦੀ ਮਜਬੂਰੀ ਸੀ, ਕਿਉਂਕਿ ਦੇਖੋ ਮੈਂ ਸੁਣਦਾ ਹੈ ਨਹੀਂ ਜ਼ਿਆਦਾਤਰ ਕਿਸੇ ਦੀ ਨਾ, ਜੋ ਵੀ ਜਿਹੜੀ ਚੀਜ਼ ਸਹੀ ਹੈ ਸਹੀ ਆ, ਗਲਤ ਗੱਲ ਲਈ ਤੁਸੀਂ ਸੁਣ ਸਕਦੇ ਹੋ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਐਟਲੀਸਟ, ਉਹ ਵੀ ਮੈਨੂੰ ਜ਼ਿਆਦਾ, ਕਿਉਂਕਿ ਇੰਸਟੀਚਿਊਟ ਨੂੰ ਪਤਾ ਸੀ ਵੀ ਜ਼ਿਆਦਾ ਟੀਚਰ ਨੂੰ ਨਹੀਂ ਕਹੀਦਾ ਹੁੰਦਾ, ਤੇ ਉਹਨਾਂ ਨੇ ਕਿਹਾ ਵੀ ਦੇਖ ਲਿਓ ਜੇ ਥੋੜਾ ਸਲੋ ਜੇ। ਫਿਰ ਮੈਂ ਸਟਾਰਟਿੰਗ ਤਿੰਨ ਚਾਰ ਕਲਾਸ ਸਲੋ ਕੀਤਾ, ਫਿਰ ਮੈਂ ਉਹਨਾਂ ਨੂੰ ਸਮਝਾਇਆ। ਉਹ ਬੱਚੇ ਕੰਟੀਨਿਊ ਅੱਜ ਤੱਕ ਵੀ ਮੇਰੇ ਤੋਂ ਪੜ੍ਹ ਰਹੇ ਨੇ ਤੇ ਉਹ ਕਹਿੰਦੇ ਨੇ ਵੀ ਸਪੀਡ ਦਾ ਇਸ਼ੂ ਖਤਮ ਹੋ ਗਿਆ ਸਾਡਾ, ਸਪੀਡ ਦਾ ਇਸ਼ੂ ਨਹੀਂ ਹੈਗਾ ਸਾਨੂੰ, ਲਿਖਣ 'ਚ ਅਸੀਂ ਦਸ ਗਿਆਰਾਂ ਮਿੰਟ 'ਚ ਸਵਾਲ ਲਿਖ ਕੇ ਪਰਾਂ ਮਾਰਦੇ। ਇਹ ਚੀਜ਼ ਇੱਕ ਦਿਨ 'ਚ ਨਹੀਂ ਹੋਈ, ਦੋ ਤਿੰਨ ਚਾਰ ਸਾਲਾਂ ਦੇ ਵਿੱਚ ਜਾ ਕੇ ਡਿਵੈਲਪ ਹੁੰਦਾ ਏ। ਇਸ ਕਰਕੇ ਜ਼ਰੂਰੀ ਆ ਵੀ ਕਲਾਸ ਦੇ ਪੁਆਇੰਟ ਆਫ ਵਿਊ 'ਚ ਤੁਹਾਨੂੰ ਸਪੀਡ ਨੂੰ ਲੈ ਕੇ ਕੰਮ ਕਰਨ ਦੀ ਲੋੜ ਆ। ਜਦੋਂ ਵੀ ਤੁਸੀਂ ਨੋਟਸ ਬਣਾਓ, ਦੋ ਚੀਜ਼ਾਂ ਹੁੰਦੀਆਂ ਨੇ, ਧਿਆਨ ਧਿਆਨ ਰੱਖਿਓ। ਇੱਕ ਸਪੀਡ ਰੀਡਿੰਗ, ਪੜ੍ਹਨ ਦੀ ਵੀ ਸਪੀਡ ਹੋਣੀ ਚਾਹੀਦੀ ਹੈ, ਜਲਦੀ ਜਲਦੀ ਪੜ੍ਹੋ, ਕੁਝ ਸਮਾਂ ਲੱਗੇਗਾ, ਪ੍ਰੈਕਟਿਸ ਹੋਏਗੀ। ਜਦੋਂ ਤੁਹਾਡੇ ਦਿਮਾਗ 'ਚ ਸ਼ੁਰੂ ਸ਼ੁਰੂ 'ਚ ਤੁਸੀਂ ਤੇਜ਼ ਪੜ੍ਹੋਗੇ ਨਾ, ਤੁਹਾਡੇ ਦਿਮਾਗ 'ਚ ਕੁਝ ਨਹੀਂ ਜਾਣਾ, ਪਰ ਜੇ ਤੁਸੀਂ ਛੱਡੀ ਨਹੀਂ ਨਾ ਆਦਤ, ਫਿਰ ਤੁਹਾਡਾ ਮਾਈਂਡ ਹੈਬਿਚੁਅਲ ਹੋ ਜਾਏਗਾ ਉਸ ਚੀਜ਼ ਨੂੰ ਲੈ ਕੇ। ਉਹਨੂੰ ਪਤਾ ਯਾਰ ਇਹਨੇ ਤਾਂ ਤੇਜ਼ ਹੀ ਪੜ੍ਹਦਾ, ਮੈਨੂੰ ਹੀ ਆਪਣੇ ਪ੍ਰੋਸੈਸਿੰਗ ਨੂੰ ਸਲੋ ਫਾਸਟ ਕਰਨਾ ਪੈਣਾ, ਇਹ ਤੇਜ਼ ਹੀ ਪੜੂਗਾ।
ਤੇ ਜੇ ਤੇਜ਼ ਪੜੂਗਾ, ਫਿਰ ਸਾਨੂੰ ਸਪੀਡਲੀ ਕੰਮ ਕਰਨਾ ਹੋਣਾ, ਪ੍ਰੋਸੈਸਿੰਗ ਕਰਨੀ ਪੈਣੀ ਆ, ਤੇ ਉਹਨੂੰ ਆਦਤ ਪੈ ਜਾਣੀ ਤੇ ਉਹ ਜਲਦੀ ਪੜ੍ਹ ਦੇਗਾ। ਸੋਚੋ ਕਿੰਨੀ ਜਲਦੀ ਤੁਹਾਡਾ ਕੰਟੈਂਟ ਕੰਪਲੀਟ ਹੋ ਜਾਏਗਾ। ਤੇ ਜੇ ਤੁਸੀਂ ਮਾਈਂਡ ਨੂੰ ਸਲੋ ਰੱਖਿਆ ਤਾਂ ਫਿਰ ਉਹਨੇ ਗੱਲ ਨਹੀਂ ਬਣਨੀ, ਫਿਰ ਉਹਨੇ ਸਲੋ 'ਚ ਹੀ ਸਮਝਣਾ। ਤੁਹਾਡਾ ਮਾਈਂਡ ਆ, ਜਿੱਦਾਂ ਮਰਜ਼ੀ ਯੂਜ਼ ਕਰ ਲਓ ਇਹਨੂੰ। ਪੜ੍ਹਨ ਦੀ ਵੀ ਸਪੀਡ ਰੱਖੋ ਤੇ ਲਿਖਣ ਦੀ ਵੀ ਸਪੀਡ ਰੱਖੋ। ਜਦੋਂ ਕੋਈ ਨੋਟਸ ਬਣਾ ਰਹੇ ਹੋ, ਆਨਸਰ ਰਾਈਟਿੰਗ ਕਰ ਰਹੇ ਹੋ, ਕਲਾਸ 'ਚ ਲਿਖ ਰਹੇ ਹੋ, ਕੁਝ ਵੀ ਕਰ ਰਹੇ ਹੋ ਨਾ, ਕਿਸੇ ਵੀ ਚੀਜ਼ ਨੂੰ, ਤੁਹਾਡੀ ਸਪੀਡ ਤੇਜ਼ ਹੀ ਹੋਣੀ ਚਾਹੀਦੀ ਹੈ। ਫਿਰ ਤੁਹਾਡੀ ਹੈਬਿਟ 'ਚ ਆ ਜਾਣਾ ਤੇਜ਼ ਲਿਖਣਾ। ਤੁਸੀਂ ਕਦੇ ਮੈਨੂੰ ਦੇਖਿਆ ਹੋਣਾ, ਮੈਂ ਫਟਾਫਟ ਬੜੀ ਜਲਦੀ ਲਿਖਦਾ, ਹਾਲਾਂਕਿ ਮੈਂ ਤਾਂ ਦੋ ਤਿੰਨ ਵਰਡ ਲਿਖਣਾ ਤੇ ਫਿਰ ਵੀ ਮੈਂ ਮੈਂ ਉਸ ਤੇ ਟਾਈਮ ਨਹੀਂ ਦੇ ਸਕਦਾ ਜ਼ਿਆਦਾ, ਫਟਾਫਟ ਮੈਂ ਲਿਖ ਕੇ ਅੱਗੇ ਵਧ ਜਾਂਦਾ। ਕਿਉਂ? ਕਿਉਂਕਿ ਆਪਾਂ ਨੇ ਕੋਲ U P S C aspirant ਜਿਹੜਾ ਹੁੰਦਾ, ਉਹਦੇ ਕੋਲ ਸਭ ਕੁਝ ਹੁੰਦਾ। ਈਵਨ ਮੈਂ ਕਹਿੰਦਾ ਹਰ ਬੰਦੇ ਕੋਲ ਹੀ ਇਹ ਇਹ ਲਾਗੂ ਹੋਣਾ ਚਾਹੀਦਾ, ਬਟ ਖਾਸ ਕਰਕੇ ਤੁਹਾਡੇ ਕੋਲ, ਕਿਉਂਕਿ ਤੁਸੀਂ ਤਿਆਰੀ ਬੜੇ ਵੱਡੇ ਐਗਜ਼ਾਮ ਦੀ ਕਰ ਰਹੇ ਹੋ। ਤੁਹਾਡੇ ਕੋਲ ਇੱਕ ਚੀਜ਼ ਦੀ ਸਭ ਤੋਂ ਜ਼ਿਆਦਾ ਕਮੀ ਆ, ਉਹ ਤੁਹਾਡਾ ਟਾਈਮ। ਬਾਕੀ ਸਭ ਕੁਝ ਹੈ ਤੁਹਾਡੇ ਕੋਲ। ਕਿਸੇ ਕੋਲ ਫਾਈਨਾਂਸ ਦਾ ਹੋ ਸਕਦਾ ਘੱਟ ਜ਼ਿਆਦਾ ਹੋਵੇ ਜਾਂ ਉਹ ਚੀਜ਼ਾਂ ਉਹ ਚਲੋ ਮੈਨੇਜ ਹੋ ਜਾਣਗੀਆਂ, ਪਰ ਟਾਈਮ ਜੇ ਨਿਕਲ ਗਿਆ ਨਾ, ਫਿਰ ਨਹੀਂ ਵਾਪਸ ਆਉਣਾ। ਪੈਸਾ ਅੱਜ ਘੱਟ ਆ, ਕੱਲ ਨੂੰ ਆਈਏਐਸ ਬਣ ਜਾਓਗੇ, ਬਥੇਰਾ ਹੋ ਜਾਣਾ। ਪਰ ਅਦਰਵਾਈਜ਼ ਜੇ ਸਪੀਡ ਵਾਲਾ ਸੈਗਮੈਂਟ ਲੰਘ ਗਿਆ, ਟਾਈਮ ਲੰਘ ਗਿਆ, ਤੁਸੀਂ ਸਪੀਡ ਤੇ ਕੰਮ ਨਹੀਂ ਕੀਤਾ। ਕਈ ਬੱਚੇ ਮੈਂ ਦੇਖੇ ਨੇ ਜੀਐਸ ਦੇ ਵਿੱਚ ਪੇਪਰ ਹੀ ਨਹੀਂ ਪੂਰਾ ਕਰ ਪਾਉਂਦੇ।